ਤਾਂ ਜਦੋਂ ਮੇਰੇ ਇੰਜਰੀ ਹੋਈ ਮੈਂ ਨਾਲ ਦੀ ਨਾਲ ਜੀ 5 ਮਿੰਟ ਦੇ ਅੰਦਰ ਮੈਂ ਹਸਪੀਟਲ ਪਹੁੰਚ ਗਿਆ ਸੀਗਾ ਜੀ ਕੋਈ ਮੇਰਾ ਸਕੈਨ ਨਹੀਂ ਕਰਿਆ ਜੀ ਕੋਈ ਬੇਸਿਕ ਟੈਸਟ ਨਹੀਂ ਕਰਿਆ ਸਿੱਧਾ ਉਹਨਾਂ ਨੇ ਮੈਨੂੰ ਆਪਰੇਸ਼ਨ ਦਾ ਇਹਾ ਤਾਂ ਆਪਰੇਸ਼ਨ ਥੀਟਰ 'ਚ ਮੈਨੂੰ ਲੈ ਗਏ ਜੀ ਆਪਰੇਸ਼ਨ ਮੇਰਾ ਅੱਖ ਦੀ ਪੁਤਲੀ ਦਾ ਕਰਿਆ ਜੀ ਉਹਨਾਂ ਨੇ ਤਾਂ ਪੀਸ ਉਹਨਾਂ ਨੇ ਰਿਮੂਵ ਨਹੀਂ ਕਰਿਆ ਜੀ

ਜੇ ਇਹ ਵਾਲਿਆਂ ਨੇ ਸੇਮ ਡੇ ਹੀ ਉਸ ਦਿਨ ਦੱਸਿਆ ਸੀ ਵੀ ਅੱਖ ਤੁਹਾਡੀ ਜਾ ਚੁੱਕੀ ਹੈ ਤਾਂ ਉਹ ਕਹਿੰਦੇ ਵੀ ਸਾਨੂੰ ਅੱਖ ਬੰਦ ਕਰਨੀ ਪੈਣੀ ਹੈ ਹੋਰ ਇਹਦਾ ਕੋਈ ਸੋਲੂਸ਼ਨ ਨਹੀਂ ਹੈ ਇੱਕ ਆਰਟੀਫੀਸ਼ਲ ਬਾਲ ਅਸੀਂ ਵਿੱਚ ਇੰਸਟਾਲ ਕਰਾਂਗੇ ਅੱਖ 'ਚ ਵੀ ਤੁਹਾਡੀ ਲੁੱਕ ਸੇਮ ਹੋ ਜੂਗੀ ਉਹ ਵੀ ਮਤਲਬ ਘੱਟੋ ਘੱਟ ਵੀ ਹਲੇ ਉਸ ਦਾ ਅਸੀਂ ਟਾਈਮ ਦੀ ਕੋਈ ਗਾਰੰਟੀ ਨਹੀਂ ਲੈਂਦੇ ਉਸ ਚੀਜ਼ ਲਈ ਉਹਨਾਂ ਨੇ ਤਿੰਨ ઓਪਰੇਟ ਮੇਰੇ ਹੋਲੇ ਤਾਂ ਇੱਕ ਮੇਰਾ ਫਾਈਨਲ ઓਪਰੇਟ ਹਲੇ ਪੱਗ ਨਿਜੀ ਹਸਪਤਾਲਾਂ ਦੇ ਡਾਕਟਰਾਂ ਦੇ ਵੱਲੋਂ ਅਕਸਰ ਅਣਗਹਿਲੀਆਂ ਸਾਹਮਣੇ ਆਉਂਦੀਆਂ ਦਿਖਾਈ ਦਿੰਦੀਆਂ ਪਟਿਆਲਾ ਦੇ ਵਿੱਚ ਐਸੇ ਪਹਿਲਾਂ ਵੀ ਬਹੁਤ ਸਾਰੇ ਕੇਸ ਨੇ ਉਹ ਜਿਹੜੇ ਹੋ ਚੁੱਕੇ ਨੇ ਇਸੇ ਹੀ ਤਰੀਕੇ ਬੀਤੇ ਦਿਨਾਂ ਦੇ ਵਿੱਚ ਪਟਿਆਲਾ ਦੇ ਇੱਕ ਅੱਖਾਂ ਦੇ ਮਾਹਿਰ ਹਸਪਤਾਲ ਦੇ ਵਿੱਚ ਇੱਕ ਪਾਣਾ ਵਾਪਰਿਆ ਜਿਸ ਦੇ ਵਿੱਚ ਇੱਕ 38 ਸਾਲਾ ਨੌਜਵਾਨ ਨੂੰ ਆਪਣੀ ਅੱਖ ਗਵਾਣੀ ਪੈ ਗਈ ਹੈ ਇਹ ਦ੍ਰਿਸ਼ਟੀ ਜਿਹੜਾ ਆਈ ਹਸਪੀਟਲ ਹੈ ਪਟਿਆਲਾ ਦੇ ਪਾਸੋ ਰੋਡ ਦੇ ਉੱਪਰ ਉਸ ਦੇ ਕੋਲ ਵਿਲੀਅਮ ਨਾਮ ਦਾ ਨੌਜਵਾਨ ਜਿਹੜਾ ਇੱਕ ਆਪਣਾ ਟ੍ਰੀਟਮੈਂਟ ਕਰਵਾਉਣ ਵਾਸਤੇ ਜਾਂਦਾ ਕਿਉਂਕਿ ਉਹਨਾਂ ਦੇ ਕੋਲੋਂ ਕੰਮ ਕਰ ਕਰਦੇ ਹੋਏ ਅੱਖ ਦੇ ਵਿੱਚ ਇੱਕ ਲੋਹੇ ਦਾ ਟੁਕੜਾ ਜਿਹੜਾ ਉਹ ਪੈ ਜਾਂਦਾ ਸਾਬਤ ਤੌਰ ਤੇ ਡਾਕਟਰ ਨੂੰ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਬਕਾਇਦਾ ਇਸ ਮਾਮਲੇ ਦੇ ਵਿੱਚ ਸਬੂਤ ਦੇ ਤੌਰ ਤੇ ਡਾਕਟਰ ਆਪਣੇ ਹੱਥੀ ਲਿਖਦਾ ਹੈ ਕਿ ਬਿਲਕੁਲ ਇਸ ਦੇ ਅੱਖ ਦੇ ਵਿੱਚ ਜਿਹੜਾ ਲੋਹੇ ਦਾ ਟੁਕੜਾ ਪਿਆ ਪਰ ਕਹਾਣੀ ਕੁਝ ਹੋਰ ਹੀ ਬਣ ਜਾਂਦੀ ਹੈ ਬਿਨਾਂ ਕਿਸੇ ਸਕੈਨ ਟੈਸਟਾਂ ਦੇ ਆਪਰੇਟ ਕਰ ਦਿੱਤਾ ਜਾਂਦਾ ਹੈ ਤੇ ਆਖਰਕਾਰ ਨੌਜਵਾਨ ਨੂੰ ਆਪਣੀ ਅੱਖ ਜਿਹੜੀ ਉਹ ਗਵਾਣੀ ਪੈ ਜਾਂਦੀ ਹੈ ਸਾਡੇ ਨਾਲ ਇਸ ਟਾਈਮ ਇਹ ਵਿਲਮ ਮੌਜੂਦ ਨਹੀਂ ਗੱਲਬਾਤ ਕਰਨਾ ਵਿਲਮ ਜੀ ਕਿੰਨਾ ਸਮਾਂ ਹੋ ਚੁੱਕਾ ਸਾਰੀ ਇਹ ਮਾਮਲੇ ਨੂੰ ਸਰ ਇਹ 31 ਤਰੀਕ ਜਾਂ 31 ਮਾਰਚ ਦਾ ਜੀ ਇਹ ਮੇਰੇ ਇੰਜਰੀ ਹੋਈ ਸੀਗੀ ਤਾਂ ਜਦੋਂ ਮੇਰੇ ਇੰਜਰੀ ਹੋਈ ਮੈਂ ਨਾਲ ਦੀ ਨਾਲ ਜੀ 5 ਮਿੰਟ ਦੇ ਅੰਦਰ ਮੈਂ ਹਸਪੀਟਲ ਪਹੁੰਚ ਗਿਆ ਸੀਗਾ ਜੀ ਤਾਂ ਉਸ ਟਾਈਮ ਮੈਨੂੰ ਇਹ ਅੱਖ ਤੋਂ ਬਲਰ ਦਿਖ ਰਿਹਾ ਸੀਗਾ ਜੀ ਤਾਂ ਮੈਂ ਡਾਕਟਰ ਸਾਹਿਬ ਨੂੰ ਉੱਥੇ ਜਾ ਕੇ ਸਾਰੀ ਆਪਣੀ ਕੰਡੀਸ਼ਨ ਦੱਸੀ ਵੀ ਐਵੇਂ ਕਰਕੇ ਲੋਹੇ ਦਾ ਪੀਸ ਲੱਗਿਆ ਉਹਨਾਂ ਨੇ ਆਪਣੀ ਸਲਿੱਪ ਦੇ ਉੱਪਰ ਮੈਂਸ਼ਨ ਵੀ ਕੀਤਾ ਹੋਇਆ ਲੋਹੇ ਦਾ ਪੀਸ ਨਾਲ ਇੰਜਰੀ ਹੋਈ ਆ ਤਾਂ ਉਹਨਾਂ ਨੇ ਕੋਈ ਮੇਰਾ ਸਕੈਨ ਨਹੀਂ ਕਰਿਆ ਜੀ ਕੋਈ ਬੇਸਿਕ ਟੈਸਟ ਨਹੀਂ ਕਰਿਆ ਸਿੱਧਾ ਉਹਨਾਂ ਨੇ ਮੈਨੂੰ ਆਪਰੇਸ਼ਨ ਦਾ ਕਿਹਾ ਤਾ ਆਪਰੇਸ਼ਨ ਥੀਟਰ ਜੇ ਮੈਨੂੰ ਲੈ ਗਏ ਜੀ ਆਪਰੇਸ਼ਨ ਮੇਰਾ ਅੱਖ ਦੀ ਪੁਤਲੀ ਦਾ ਕਰਿਆ ਜੀ ਉਹਨਾਂ ਨੇ ਤਾਂ ਪੀਸ ਉਹਨਾਂ ਨੇ ਰਿਮੂਵ ਨਹੀਂ ਕਰਿਆ ਜੀ ਠੀਕ ਹੈ ਨਾ ਹੀ ਮੈਨੂੰ ਕੋਈ ਟੈਸਟ ਵੀ ਕਰਾਇਆ ਨਾ ਹੀ ਮੈਨੂੰ ਕੋਈ ਅਗਲੇ ਦਿਨ ਰੈਫਰ ਕਰਿਆ ਫਿਰ ਉਹਨਾਂ ਨੇ ਮੈਨੂੰ ਅਗਲੇ ਦਿਨ ਮਾਰਨਿੰਗ ਕਹਿੰਦੇ ਵੀ ਆਇਓ ਤੁਸੀਂ ਅਸੀਂ ਤੁਹਾਡੀ ਪੱਟੀ ਖੋਲ ਦਾਂਗੇ ਨਾਲੇ ਵੀ ਚੈੱਕ ਹੋ ਜੂਗੀ ਅੱਖ ਠੀਕ ਹੈ ਜੀ ਤਾਂ ਮੈਂ ਨੈਕਸਟ ਡੇ ਮੈਂ ਉਹਨਾਂ ਕੋਲ ਫੇਰ ਗਿਆ ਜੀ ਮੈਂ ਉਹਨਾਂ ਨੂੰ ਦੱਸਿਆ ਮੈਂ ਕਿਹਾ ਜੀ ਸਰ ਮੇਰੀ ਅੱਖ ਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ ਆਣਾ ਰੜਕ ਪੈ ਰਹੀ ਐ ਉਹ ਕਹਿੰਦੇ ਵੀ ਇਹ ਸਟਿਚਸ ਲਾਏ ਆ ਰਾਤ ਵੀ ਉਹਦੇ ਕਰਕੇ ਹੋ ਰਹੀ ਐ ਵੀ ਇਹ ਤੁਸੀਂ ਦਵਾਈਆਂ ਮੈਂ ਉਹਨਾਂ ਨੇ ਅਗਲੇ ਦਿਨ ਲਿਖੀਆਂ ਵੀ ਇਹ ਦਵਾਈਆਂ ਤੁਸੀਂ ਯੂਜ਼ ਕਰਿਓ ਵੀ ਦੋ ਤਿੰਨ ਦਿਨ ਤੱਕ ਤੁਹਾਡੀ ਨਿਕਾਂ ਵੀ ਵਾਪਸ ਆ ਜਾਊਗੀ ਤਾਂ ਤੁਹਾਡੀ ਪੇਨ ਵੀ ਘਟ ਜੂਗੀ ਫਿਰ ਆਪਾਂ ਸਾਰੀ ਗੱਲਬਾਤ ਹੁੰਦੀ ਐ ਫਾਈਲ ਇੱਕ ਤਿਆਰ ਕੀਤੀ ਜਾਂਦੀ ਐ ਜਦੋਂ ਵੀ ਕਿਸੇ ਹਸਪੀਟਲ ਚ ਜਾਂਦੇ ਆ ਕਿ ਉਹਨਾਂ ਨੇ ਫਾਈਲ ਤਿਆਰ ਕੀਤੀ ਐ ਇੱਕ ਪ੍ਰੋਸੈਸ ਸੀਗਾ ਵੀ ਇਹ ਆਈ ਸਪੈਸ਼ਲਿਸਟ ਨੇ ਜਿਨ੍ਹਾਂ ਕੋਲੋਂ ਪਰ ਟ੍ਰੀਟਮੈਂਟ ਕਰਾਣ ਜਾ ਰਹੇ ਸਰ ਮੈਂ ਜੀ ਉੱਥੇ ਜਦੋਂ ਮੇਰੇ ਇੰਜਰੀ ਹੋਈ ਮੈਂ ਉੱਥੇ ਹਸਪੀਟਲ ਗਿਆ ਤਾਂ ਡਾਊਟਫੁਲ ਹਣਾ ਹੁੰਦਾ ਵੀ ਇਹ ਡਾਕਟਰ ਕਿਵੇਂ ਆ ਕਿਵੇਂ ਨਹੀਂ ਪਰ ਮੇਰਾ ٹرسٹ ਤਾਂ ਬਣ ਗਿਆ ਜੀ ਉੱਥੇ ਦਿੱਲੀ ਏਮਸ ਦਾ ਮਤਲਬ ਲਿਖਿਆ ਹੋਇਆ ਸੀਗਾ ਵੀ ਦਿੱਲੀ ਏਮਸ ਤੋਂ ਇਹ ਆਏ ਹੋਏ ਆ ਡਾਕਟਰ ਤਾਂ ਮੇਨ ਹੁਣ ਗੱਲ ਇਹ ਹੈ ਜੀ ਜਦੋਂ ਇਹਨਾਂ ਨੇ ਆਪਰੇਸ਼ਨ ਕਰਿਆ ਜਿਹੜਾ ਮੇਰਾ ਹੈਲਥ ਕਾਰਡ ਹੈ ਠੀਕ ਹੈ ਸਲਿੱਪ ਹੈ ਉੱਤੇ ਨਾਮ ਡਾਕਟਰ ਹਰਸ਼ਿੰਦਰ ਜੀ ਦਾ ਲਿਖਿਆ ਹੋਇਆ ਠੀਕ ਹੈ ਜੀ ਤਾਂ ਜਿਹੜਾ ਟਿਕ ਕਰਿਆ ਹੋਇਆ ਉਹ ਵੀ ਹਰਸ਼ਿੰਦਰ ਜੀ ਦਾ ਕਰਿਆ ਹੋਇਆ ਤਾਂ ਜਿਹੜਾ ਆਪਰੇਸ਼ਨ ਕਰਿਆ ਉਹ ਬੁਪੇਸ਼ ਗਰਗ ਜੀ ਨੇ ਕਰਿਆ ਹੋਇਆ ਉਹਨਾਂ ਦੀ ਹੈਂਡਰਾਈਟਿੰਗ ਦੀ ਹੈ ਜਿਹੜੀ ਸਲਿੱਪ ਦੇ ਉੱਪਰ ਹੈ ਇਹ ਜਰੂਰ ਮੈਂ ਤੁਹਾਨੂੰ ਦਿਖਾ ਦਵਾਂ ਵੀ ਇਸ ਸਮੇਂ ਫਾਈਲ ਵੀ ਸਾਡੇ ਕੋਲ ਮੌਜੂਦ ਹੈ ਜਿਹੜੇ ਵਿਲੀਅਮ ਜੀ ਦਿਖਾਉਣਗੇ ਇਸ ਚੀਜ਼ ਨੂੰ ਕਿ ਇਸ ਫਾਈਲ ਦੇ ਉੱਪਰ ਜਿਹੜਾ ਇਹਨਾਂ ਨੇ ਫਾਈਲ ਤਿਆਰ ਕੀਤੀ ਹੈ ਤਾਂ ਰੈਫਰ ਕੀਤਾ ਹੋਇਆ ਡਾਕਟਰ ਹਰਸ਼ੇਂਦਰ ਸਿੰਘ ਜੀ ਨੂੰ ਜੋ ਕਿ ਸਪੈਸ਼ਲਿਸਟ ਨੇ ਆਈਜ਼ ਦੇ ਇਹਦੇ ਅੱਗੇ ਜਿਹੜਾ ਪੇਜ ਦੇ ਉੱਪਰੋ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਜਿਹੜਾ ਹਰਸ਼ੇਂਦਰ ਡਾਕਟਰ ਨੇ ਉਹ ਵਟਿਰੀਓ ਤੇ ਰਟੀਨਾ ਸਰਜਨ ਦੇ ਸਪੈਸ਼ਲਿਸਟ ਨੇ ਪਰ ਕੁਪੇਸ਼ ਗਰਗ ਜੀ ਬਲੋ ਸਿੱਧਾ ਆਪਰੇਸ਼ਨ ਕੀਤਾ ਗਿਆ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਯਾਨੀ ਕਿ ਨਹੀਂ ਹੈ ਜੋ ਕਿ ਲੈਂਸ ਦੇ ਸਰਜਨ ਨੇ ਸੋ ਕਿਤੇ ਕਿਤੇ ਅੰਗੈਲੀ ਹੋਈ ਹੈ ਕਿਉਂਕਿ ਡਾਕਟਰ ਹਰਸ਼ਿੰਦਰ ਜਿਹੜੇ ਨੇ ਉਹ ਮੌਕੇ ਦੇ ਉੱਪਰ ਮੌਜੂਦ ਨਾ ਹੋਣ ਕਾਰਨ ਲੱਗਦਾ ਵੀ ਬੁਪੇਸ਼ ਚਰਗਦੇ ਵੱਲੋਂ ਇਹ ਜਿਹੜਾ ਆਪਰੇਸ਼ਨ ਕੀਤਾ ਗਿਆ ਇਹ ਉਸ ਸਮੇਂ ਗੱਲਬਾਤ ਹੋਈ ਸੀ ਤੁਹਾਡੇ ਵੱਲੋਂ ਨਹੀਂ ਪੁੱਛਾਇਆ ਗਿਆ ਕਿ ਹਰਸ਼ਿੰਦਰ ਨੂੰ ਤੁਸੀਂ ਰੈਫਰ ਕੀਤਾ ਹੈ ਤੇ ਆਪਰੇਸ਼ਨ ਤੁਸੀਂ ਆਪ ਕਰ ਸਰ ਮੈਨੂੰ ਕੋਈ ਪਛਾਣ ਨਹੀਂ ਸੀ ਕੌਣ ਹਰਸ਼ਿੰਦਰ ਹੈ ਕੌਣ ਬੁਪੇਸ਼ ਜੀ ਹੈ ਹਨਾ ਜੀ ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀਗਾ ਉਹਨਾਂ ਨੇ ਟਿਕ ਕਰਿਆ ਹੋਇਆ ਸੀਗਾ ਜੀ ਪਰ ਆਪਰੇਸ਼ਨ ਜਿਹੜਾ ਕਰਿਆ ਬੁਪੇਸ਼ ਜੀ ਨੇ ਕਰਿਆ ਜਿਹੜੀ ਸਲਿੱਪ ਦੇ ਉੱਪਰ ਹੈਂਡਰਾਈਟਿੰਗ ਹੈ ਉਹ ਵੀ ਦੋਨੋਂ ਦਿਨ ਬੁਪੇਸ਼ ਜੀ ਦੀ ਹੈ ਅਗਲੇ ਦਿਨ ਮੈਂ ਜਦੋਂ ਡਾਕਟਰ ਸਾਹਿਬ ਨੇ ਮੈਨੂੰ ਬੁਲਾਇਆ ਅਗਲੇ ਦਿਨ ਮੇਰੀ ਐਨੀ ਕੰਡੀਸ਼ਨ ਖਰਾਬ ਸੀਗੀ ਉਹਨਾਂ ਨੇ ਕੁਝ ਦਵਾਈਆਂ ਦੇ ਕੇ ਮੈਨੂੰ ਭੇਜ ਤਿਆ ਤਾਂ ਮਤਲਬ ਉਸੇ ਰਾਤ ਨੂੰ ਜੋ ਮੇਰੀ ਅੱਖ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਤਸਵੀਰਾਂ ਵੀ ਸਾਹਮਣੇ ਨੇ ਵਿਲੀਅਮ ਜੀ ਦਿਖਾਣ ਕਿ ਪਹਿਲਾਂ ਦੀ ਕੰਡੀਸ਼ਨ ਜੋ ਉਹਨਾਂ ਦੇ ਅੱਖ ਦੀ ਸੀਗੀ ਉਹ ਵੀ ਇਹਨਾਂ ਵੱਲੋਂ ਫੋਟੋ ਜਿਹੜੀ ਆ ਉਹ ਖਿੱਚੀ ਗਈ ਹੈ ਤੇ ਦੂਸਰੇ ਪਾਸੇ ਜੋ ਟਰੀਟਮੈਂਟ ਕਰਾਉਣ ਤੋਂ ਬਾਅਦ ਯਾਨੀ ਕਿ ਜੋ ਆਪਰੇਟ ਗਰਗ ਡਾਕਟਰ ਸਾਹਿਬ ਦੇ ਵੱਲੋਂ ਕੀਤਾ ਗਿਆ ਉਸ ਤੋਂ ਬਾਅਦ ਜਿਹੜੀ ਕਿ ਅੱਖ ਦੀ ਹਾਲਤ ਹੈ ਉਹ ਜਮ੍ਹਾਂ ਹੀ ਬਦਲ ਜਾਂਦੀ ਹੈ ਯਾਨੀ ਕਿ ਪਛਾਣ ਵੀ ਨਹੀਂ ਆ ਰਿਹਾ ਕਿ ਉਸੇ ਸਕਿੰਜੀਆ ਕਹਿੰਦਾ ਸਰ ਦੋ ਕ ਦਿਨ ਜਿਹੜਾ ਇਹ ਸਾਰਾ ਟ੍ਰੀਟਮੈਂਟ ਉਹਨਾਂ ਕੋਲ ਚੱਲਦਾ ਰਿਹਾ ਉਸ ਤੋਂ ਬਾਅਦ ਕੀ ਉਹਨਾਂ ਵੱਲੋਂ ਜਵਾਬ ਦਿੱਤਾ ਸਰ ਉਹਨਾਂ ਕੋਲ ਜਦੋਂ ਮੈਂ ਅਗਲੇ ਦਿਨ ਮੈਂ ਗਿਆ ਸੀਗਾ ਜੀ ਤਾਂ ਉਹਨਾਂ ਨੇ ਬੁਲਾਇਆ ਸੀਗਾ ਅਗਲੇ ਦਿਨ ਮੈਂ ਗਿਆ ਸੀਗਾ ਤਾਂ ਅਗਲੇ ਦਿਨ ਉਹਨਾਂ ਨੇ ਦਵਾਈਆਂ ਦੇ ਕੇ ਮੈਨੂੰ ਲਿਖ ਕੇ ਮੈਂਸ਼ਨ ਕਰਕੇ ਭੇਜ ਦਿੱਤਾ ਸੀਗਾ ਕਹਿੰਦੇ ਦੋ ਦਿਨ ਬਾਅਦ ਤੁਸੀਂ ਆਇਓ ਠੀਕ ਹੈ ਵੀ ਦੋ ਦਿਨ ਬਾਅਦ ਤੁਹਾਡੀ ਸਕੈਨ ਵੀ ਅਸੀਂ ਕਰ ਲਾਂਗੇ ਨਾਲੇ ਉਦੋਂ ਤੱਕ ਤੁਹਾਡਾ ਵਿਜ਼ਨ ਵੀ ਥੋੜਾ ਬੋਤਾ ਆ ਜਾਊਗਾ ਤਾਂ ਪਰ ਜੇ ਮੈਂ ਉਹਨਾਂ ਦੇ ਮਤਲਬ ਉਮੀਦ ਤੇ ਰਹਿੰਦਾ ਮੈਂ ਇੱਕ ਦਿਨ ਹੀ ਕੱਢ ਸਕਦਾ ਸੀਗਾ ਉਦੋਂ ਰਾਤ ਨੂੰ ਮੇਰੀ ਇਹ ਕੰਡੀਸ਼ਨ ਹੋ ਗਈ ਸੀਗੀ ਜੀ ਮੈਨੂੰ ਪੀਜੀਆਈ ਮਤਲਬ ਪਹਿਲਾਂ ਮੈਂ ਗਰੇਵਾਲ ਹਸਪੀਟਲ ਦੇ ਗਿਆ ਸੀ ਚੰਡੀਗੜ੍ਹ ਉਹਨਾਂ ਨੇ ਰੈਫਰ ਮੈਨੂੰ ਪੀਜੀਆਈ ਕਰਿਆ ਜੀ ਜਦੋਂ ਪੀਜੀਆਈ ਦੇ ਵਿੱਚ ਤੁਸੀਂ ਗਏ ਹੋ ਤਾਂ ਪੀਜੀਆਈ ਸਰਕਾਰੀ ਹਸਪਤਾਲ ਦੇ ਵਿੱਚ ਬੇਸਿਕ ਟੈਸਟ ਜਿਹੜੇ ਨੇ ਉਹ ਕੀਤੇ ਗਏ ਕਿ ਸਕੈਨ ਕੀਤਾ ਗਿਆ ਕਿ ਅੱਖਰ ਅੱਖ ਦੇ ਵਿੱਚ ਸਮੱਸਿਆ ਕੀ ਹੈਗੀ ਸਰ ਪੀਜੀਆਈ ਦੇ ਵਿੱਚ ਲੱਖਾਂ ਦੀ ਤਦਾਰ ਨਾਲ ਮਰੀਜ਼ ਹੁੰਦੇ ਆ ਪਰ ਉਹਨਾਂ ਦੀ ਇੰਨੀ ਤਾਰੀਫ਼ ਹੈ ਜੀ ਉਹਨਾਂ ਨੇ 1 ਘੰਟੇ ਦੇ ਅੰਦਰ ਠੀਕ ਹੈ ਜੀ ਮੇਰੇ ਸਾਰੇ ਟੈਸਟ ਸਕੈਨ ਕਰੇ ਸਕੈਨ ਜਦੋਂ ਕਰਿਆ ਉਹਨਾਂ ਨੇ ਪੀਸ ਦੱਸਤਾ ਵੀ ਅੱਖ ਦੇ ਵਿੱਚ ਲੋਹੇ ਦਾ ਇੱਕ ਪੀਸ ਹੈ ਠੀਕ ਹੈ ਜੀ ਤਾਂ ਉਸ ਤੋਂ ਬਾਅਦ ਸਰ ਉਹ ਆਪਰੇਸ਼ਨ ਥੀਏਟਰ ਵੀ ਲੈ ਕੇ ਗਏ ਪਰ ਉਸ ਟਾਈਮ ਮੇਰੀ ਅੱਖ ਜਾ ਚੁੱਕੀ ਸੀਗੀ ਉਸ ਚੀਜ਼ ਦਾ ਕੋਈ ਸਬੂਤ ਹੈ ਜਿਹੜਾ ਉਹਨਾਂ ਨੇ ਦਿਖਾਇਆ ਵੀ ਪੀਸ ਹੈਗਾ ਅੱਖ ਦਾ ਸਰ ਇਹ ਮੇਰੇ ਕੋਲ ਜੀ ਇਸ ਸਕੈਨ ਦੀ ਕਾਪੀ ਹੈ ਜੀ ਇਹ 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 ਪੀਸ ਦਿਖ ਰਿਹਾ ਜੀ ਫਿਰ ਉਹ ਪੀਜੀਆ ਇਹ ਰੈਫਰ ਕੀਤਾ ਜਾਂਦਾ ਪੀਜੀਆ ਦੀ ਟੀਮ ਦੇ ਵੱਲੋਂ ਬਕਾਇਦਾ ਉੱਥੇ ਸਕੈਨ ਕੀਤਾ ਜਾਂਦਾ ਸਕੈਨ ਦੇ ਵਿੱਚ ਐਕਸਰੇ ਦੇ ਵਿੱਚ ਉਹ ਪੀਸ ਜਿਹੜਾ ਉਹ ਦਿਖ ਰਿਹਾ ਯਾਨੀ ਕਿ ਆਪਰੇਟ ਜਦੋਂ ਡਾਕਟਰ ਪਪੇਸ਼ ਗਰ ਦੇ ਤੋਂ ਕਰਾਇਆ ਜਾਂਦਾ ਤਾਂ ਉਸ ਸਮੇ ਇਹ ਦੀ ਰਿਮੂਵਿੰਗ ਉਹ ਜਿਹੜੀ ਨਹੀਂ ਕੀਤੀ ਜਾਂਦੀ ਹੈ ਫਿਰ ਪੀਜੀਆ ਵੱਲੋਂ ਅੱਗੇ ਕੀ ਦੱਸਿਆਗਾ ਕਿ ਹੁਣ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੋਈ ਤਰੀਕਾ ਹੈਗਾ ਕਿ ਅੱਖ ਵਾਪਸ ਹੋ ਆ ਸਕਦੀ ਹੈ ਠੀਕ ਉਸ ਨਹੀਂ ਸਰ ਪੀਜੀਆ ਵਾਲਿਆਂ ਨੇ ਸੇਮ ਡੇ ਹੀ ਉਸ ਦਿਨ ਦੱਸਿਆ ਸੀ ਵੀ ਅੱਖ ਤੁਹਾਡੀ ਜਾ ਚੁੱਕੀ ਹੈ ਠੀਕ ਹੈ ਵੀ ਇਹ ਤੋਂ ਪਹਿਲਾਂ ਵੀ ਸਾਨੂੰ ਵੀ ਤੁਹਾਡੇ ਦਿਮਾਗ ਦੇ ਵਿੱਚ ਇਨਫੈਕਸ਼ਨ ਪਹੁੰਚੇ ਜਾਂ ਦੂਸਰੀ ਅੱਖ ਦੀ ਤੁਹਾਡੀ ਨਿਗਾਹ ਜਾਏ ਤਾਂ ਐਂਟੀਬਾਇਓਟਿਕਸ ਉਹਨਾਂ ਨੇ ਸਟਾਰਟ ਕਰੇ ਸੀਗੇ ਉਹਨਾਂ ਨਾਲ ਮੇਰੀ ਕਿਡਨੀਆਂ ਤੇ ਇਫੈਕਟ ਆਉਣ ਲੱਗ ਗਿਆ ਸੀਗਾ ਜੀ ਤਾਂ ਉਹ ਕਹਿੰਦੇ ਵੀ ਸਾਨੂੰ ਅੱਖ ਬੰਦ ਕਰਨੀ ਪੈਣੀ ਹੈ ਹੋਰ ਇਹਦਾ ਕੋਈ ਸੋਲੂਸ਼ਨ ਨਹੀਂ ਹੈ ਵੀ ਇੱਕ ਆਰਟੀਫੀਸ਼ਲ ਬਾਲ ਅਸੀਂ ਵਿੱਚ ਇੰਸਟਾਲ ਕਰਾਂਗੇ ਅੱਖ 'ਚ ਵੀ ਤੁਹਾਡੀ ਲੁੱਕ ਸੇਮ ਹੋ ਜੂਗੀ ਉਹ ਵੀ ਮਤਲਬ ਘੱਟੋ ਘੱਟ ਵੀ ਹਲੇ ਉਸ ਦਾ ਅਸੀਂ ਟਾਈਮ ਦੀ ਕੋਈ ਗਾਰੰਟੀ ਨਹੀਂ ਲੈਂਦੇ ਉਸ ਚੀਜ਼ ਲਈ ਉਹਨਾਂ ਨੇ ਤਿੰਨ ઓਪਰੇਟ ਮੇਰੇ ਹੋਲੇ ਤਾਂ ਇੱਕ ਮੇਰਾ ਫਾਈਨਲ ઓਪਰੇਟ ਹਲੇ ਬਾਕੀ ਮੈਨੂੰ ਜੀ ਲੱਗਦਾ ਨਹੀਂ 38 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ ਹਲੇ ਜ਼ਿੰਦਗੀ ਵਿੱਚ ਬੰਦੇ ਨੇ ਬਹੁਤ ਕੁਝ ਕਰਨ ਨੂੰ ਸੋਚਿਆ ਹੁੰਦਾ ਅੱਖ ਗਵਾਦਣੀ ਇਸ ਉਮਰ ਦੇ ਵਿੱਚ ਆ ਕੇ ਕਾਰੋਬਾਰ ਹੈ ਪਰਿਵਾਰ ਹੈ ਲੱਗਦਾ ਨਹੀਂ ਇੱਕ ਪਾਸੇ ਆਪਾਂ ਇਸ ਚੀਜ਼ ਤੋਂ ਦੂਰ ਹੋ ਜੰਨਾ ਹੈ ਕਿਉਂਕਿ ਜਦੋਂ ਮੈਂਟਲੀ ਤੌਰ ਤੇ ਵੀ ਬੰਦਾੜਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਸਰ ਇਹ ਕੰਡੀਸ਼ਨ ਜੋ ਜਿਵੇਂ ਮੈਂ ਨਿਕਲਿਆ ਤਾਂ ਉਹ ਮੈਨੂੰ ਪਤਾ ਹੈ ਵੀ ਮੇਰੇ ਸਰੀਰ ਦਾ ਇੱਕ ਅੰਗ ਗਿਆ ਤਾਂ ਮੈਨੂੰ ਕੀ ਮਤਲਬ ਤਕਲੀਫ ਉਸ ਚੀਜ਼ ਤੋਂ ਹੋ ਰਹੀ ਹੈ ਇੱਕ ਅੱਖ ਨਾਲ ਦੁਨੀਆ ਨੂੰ ਦੇਖਣਾ ਠੀਕ ਹੈ ਜੀ ਹਰ ਚੀਜ਼ ਪਹਿਲੇ 2 ਮਹੀਨੇ ਦਾ ਜੀ ਮੇਰੇ ਸਿਰ ਦਰਦ ਇੰਨਾ ਘ ਰਹਾ ਵੀ ਮੈਂ ਅੱਖਾਂ ਬੰਦ ਕਰਕੇ ਹੀ ਆਪਣਾ ਟਾਈਮ ਕੱਢਿਆ ਠੀਕ ਹੈ ਤਾਂ ਮਤਲਬ ਵੀ ਉਹਨਾਂ ਨੇ ਇਹ ਮੇਰਾ ਹਾਲ ਕਰਤਾ ਜੀ ਮੈਂ ਮਤਲਬ ਇੱਕ ਤਰ੍ਹਾਂ ਮੈਨੂੰ ਹੁਣ ਘਰੇ ਬਿਠਾ ਕੇ ਉਹਨਾਂ ਨੇ ਜੀ ਮੈਨੂੰ ਹੈਂਡੀਕੈਪ ਕਰਤਾ ਜੀ ਉਹਨਾਂ ਨੇ ਸੋ ਬਿਲਕੁਲ ਜੀ ਪਰਿਵਾਰ ਦੀ ਜ਼ਿੰਮੇਵਾਰੀ ਵੀ ਸਿਰ ਤੇ ਹੁੰਦੀ ਹੈ ਤੇ ਦੂਜੇ ਪਾਸੇ ਇੱਕ ਛੋਟਾ ਜਿਹਾ ਇੰਜਰੀ ਨੂੰ ਜਿਹੜਾ ਕਿ ਹੈ ਇਸ ਤਰੀਕੇ ਦੇ ਨਾਲ ਕੇਸ ਖਰਾਬ ਕਰਤਾ ਜਾਵੇ ਕਿ ਆਖ ਹੀ ਜਿਹੜਾ ਉਹ ਕਢਾਣੀ ਪੈ ਜੇ ਮੈਂ ਵਿਲਮ ਜੀ ਨੂੰ ਕਹੇ ਜੀ ਤਸਵੀਰਾਂ ਵੀ ਦਿਖਾ ਦਿੰਗੇ ਇੱਕ ਵਾਰੀ ਕਿਸ ਤਰੀਕੇ ਦੇ ਨਾਲ ਕਿਉਂਕਿ ਇੱਕ ਚਿਹਰਾ ਬਹੁਤ ਵੱਡੀ ਚੀਜ਼ ਹੈ ਫੇਸ ਦੇ ذریعے ਆਪਾਂ ਜ਼ਿੰਦਗੀ ਵਿੱਚ ਬਹੁਤ ਕੁਝ ਕਰਦੇ ਹਾਂ ਬਹੁਤ ਸੁਪਨੇ ਬੰਦੇ ਦੇ ਹੁੰਦੇ ਨੇ ਇਸ ਸਮੇ ਗੂਗਲ ਜਰੂਰ ਲਗਾਈ ਹੋਈ ਹੈ ਪਰ ਅੱਖ ਦੀ ਤਸਵੀਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਰਿਮੂਵ ਕਰਕੇ ਕਿ ਕਿਸ ਤਰੀਕੇ ਦੇ ਨਾਲ ਇੱਕ ਅੱਖ ਜਿਹੜੀ ਹੈ ਇਹਨਾਂ ਨੂੰ ਇਸ ਲਾਹ ਪ੍ਰਵਾਈ ਦੇ ਨਾਲ ਜਿਹੜੀ ਗਵਾਣੀ ਪੈ ਗਈ ਹੈ ਵਿਲੀਅਮ ਸਾਡੇ ਨਾਲ ਇਸ ਸਮੇ ਮੌਜੂਦ ਨੇ ਹਾਲਾਂਕਿ ਹੌਸਲਾ ਹੈ ਕਿ ਗੱਲ ਕਰ ਰਹੇ ਨੇ ਅੱਖ ਗਵਾਉਣ ਤੋਂ ਬਾਅਦ ਵੀ ਹੱਲੇ ਜ਼ਿੰਦਗੀ ਜੀਣ ਦੀ ਤਮੰਨਾ ਹੈ ਇਹ ਵੀ ਉਹਦੇ ਪਰਿਵਾਰ ਦੇ ਵਿੱਚ ਕੋਣ ਹੈ ਪਰਿਵਾਰ ਚ ਸਰ ਮੇਰਾ ਇੱਕ ਬੇਟਾ ਜੀ ਤਾਂ ਬ੍ਰਦਰ ਮੇਰਾ ਬਾਹਰ ਰਹਿੰਦਾ ਜੀ ਤਾਂ ਮਦਰ ਫਾਦਰ ਹੈ ਜੀ ਹਾਂ ਜੀ ਜੀਬ ਜੀ ਬੇਟਾ ਕਿੰਨੀ ਉਮਰ ਦਾ ਬੇਟਾ ਸਰ 9 ਸਾਲਾਂ ਦਾ ਜੀ ਉਹ ਸਟੱਡੀ ਕਰ ਰਿਹਾ ਜੀ ਉਸ ਚੀਜ਼ ਤੇ ਉਹਨੂੰ ਵੀ ਲੈ ਕੇ ਕੋਈ ਨਾ ਕਿਤੇ ਇਫੈਕਟ ਦਿਮਾਗ ਤੇ ਪੈਂਦਾ ਹੋਏਗਾ ਕਿ ਹਾਂ ਵੀ ਇੱਕ ਤਾਂ ਉਮੀਦ ਹੁੰਦੀ ਆ ਵੀ ਪਿਓ ਸਰ ਤੇ ਬੈਠਾ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਦੁਨੀਆ ਜਿੱਤ ਲਵਾਂਗੇ ਪਰ ਇਸ ਤਰੀਕੇ ਦਾ ਇਨਸੀਡੈਂਸ 4 ਮਹੀਨੇ ਬੈੱਡ ਤੇ ਪੈਣਾ ਪੈ ਜਾਵੇ ਤੇ ਫਿਰ ਉਸ ਤੋਂ ਬਾਅਦ ਵੀ ਰਾਸ ਨਾ ਆਵੇ ਇਲਾਜ ਤੇ ਅੱਖ ਘਟਾਉਣੀ ਪੈ ਜਾਵੇ ਬਿਲਕੁਲ ਸਰ ਮੇਰੀ ਫੈਮਲੀ ਸਾਰੀ ਡਿਸਟਰਬ ਹੈ ਜੀ ਮੈਂ ਖੁਦ ਬਹੁਤ ਡਿਸਟਰਬ ਰਿਹਾ ਪਰ ਉਹਨਾਂ ਨੂੰ ਮਤਲਬ ਉਹਨਾਂ ਨੇ ਇਹ ਜੀ ਸੋਚੀ ਵੀ ਜੇ ਅਸੀਂ ਇਹਦੇ ਸਾਹਮਣੇ ਡਿਸਟਰਬ ਹੋ ਕੇ ਦਿਖਾਵਾਂਗੇ ਤਾਂ ਵੀ ਇਹਨੂੰ ਕਿਵੇਂ ਹੌਸਲਾ ਪਾਊਗਾ ਤਾਂ ਸਾਰੀ ਫੈਮਿਲੀ ਡਿਸਟਰਬ ਹੈ ਸਰ ਬੇਟੇ ਨੂੰ ਮੇਰੇ ਛੋਟੇ ਬੱਚੇ ਦੇ ਸਾਹਮਣੇ ਉਹਦੇ ਫਾਦਰ ਦਾ ਉਹ ਰੂਪ ਆਣਾ ਕਿੱਥੇ ਦਾ ਪਹਿਲਾਂ ਦੋਨੋਂ ਔਖਾਂ ਕੀਤੇ ਇੱਕ ਅੱਖ ਠੀਕ ਹੈ ਜੀ ਉਹ ਬੱਚੇ ਤੇ ਬਹੁਤ ਇਫੈਕਟ ਕਰਿਆ ਜੀ ਇਹ ਜੀ ਫਿਲਮ ਜੀ ਕੰਮ ਕੀ ਕਰਦੇ ਸਰ ਮੇਰਾ ਗੱਡੀਆਂ ਦਾ ਕੰਮ ਹੈ ਜੀ ਟੈਕਸੀ ਡਰਾਈਵ ਵਗੈਰਾ ਵੀ ਕਰਦੇ ਹੋ ਸਰ ਮੈਂ ਖੁਦ ਡਰਾਈਵ ਵੀ ਕਰਦਾ ਸਾਡਾ ਵੈਡਿੰਗ ਕਾਰ ਦਾ ਕੰਮ ਹੈ ਜੀ ਲਗਜ਼ਰੀ ਕਾਰਾਂ ਦਾ ਕੰਮ ਹੈ ਤਾਂ ਆਪਣਾ ਢਿਲਚੌਂਕੀ ਆਫਿਸ ਹੈ ਜੀ ਕਿਰਮ ਜੀ ਲੱਗਦਾ ਨਹੀਂ ਕਿ ਇੱਕ ਕੰਮ ਬਹੁਤ ਇਫੈਕਟਿਵ ਹੁੰਦਾ ਕਿਉਂਕਿ ਡਰਾਈਵ ਕਰਨ ਵੇਲੇ ਦੋ ਅੱਖਾਂ ਵੀ ਕਈ ਵਾਰੀ ਘਟ ਪੈ ਜਾਂਦੇ ਆ ਕਈ ਵਾਰੀ ਧੁੰਦ ਦਾ ਮੌਸਮ ਹੈ ਜਾਂ ਹਨੇਰ ਹੈ ਕਿਉਂਕਿ ਡਰਾਈਵਿੰਗ ਅੱਜਕੱਲ੍ਹ ਅੱਜਕੱਲ੍ਹ ਕਰਨੀ ਬਹੁਤ ਮੁਸ਼ਕਿਲ ਹੋਈ ਪਿਆ ਸੇ ਦੌਰ ਦੇ ਵਿੱਚ ਲੱਗਦਾ ਨਹੀਂ ਵੀ ਹੁਣ ਉਹ ਕੰਮਕਾਰ ਤੋਂ ਇੱਕ ਵਾਰੀ ਤਾਂ ਕਦਮ ਪਿੱਛੇ ਕਰਨਾ ਪਏ ਸਰ ਮੈਂ ਕਰ ਹੀ ਨਹੀਂ ਸਕਦਾ ਜੀ ਮੇਰੀ ਕੰਮ ਤੇ ਬਹੁਤ ਜ਼ਿਆਦਾ ਇਫੈਕਟ ਪਿਆ ਜੀ ਮੈਂ ਹੁਣ ਗੱਡੀ ਡਰਾਈਵ ਵੀ ਨਹੀਂ ਕਰ ਸਕਦਾ ਜੀ ਜੋ ਮੈਂ ਪਹਿਲਾਂ ਕਰ ਸਕਦਾ ਸੀਗਾ ਜੀ ਹੁਣ ਤਾਂ ਸਰ ਮੈਂ ਇੱਕ ਇਨਸਾਫ ਦੀ ਮੰਗ ਕਰ ਸਕਦਾ ਹਾਂ ਉਹ ਵੀ ਸਰਕਾਰੀ ਜਿਹੜੇ ਮਤਲਬ ਅਹੁਦੇਦਾਰ ਵੀ ਮੈਂ ਪੈਸੇ ਖਰਚ ਕੇ ਇਲਾਜ ਕਰਾਨ ਗਿਆ ਜੀ ਮੇਰਾ ਕੀ ਕਸੂਰ ਹੈ ਵੀ ਮੈਂ ਟਾਈਮ ਸਿਰ ਨਹੀਂ ਪਹੁੰਚਿਆ ਜਾਂ ਮੇਰੇ ਕੋਲ ਇਲਾਜ ਕਰਾਣ ਲਈ ਪੈਸੇ ਨਹੀਂ ਸੀਗੇ ਉਹਨਾਂ ਨਾਲ ਗੱਲਬਾਤ ਹੋਈ ਆ ਦੁਬਾਰਾ ਡਾਕਟਰਾਂ ਨਾਲ ਕੋਈ ਰੀਜ਼ਨ ਦਿੱਤਾ ਕਿ ਆਖਰਕਾਰ ਕੇਸ ਖਰਾਬ ਕਿਉਂ ਹੋਇਆ ਉਹਨਾਂ ਵੱਲੋਂ ਕੋਈ ਸਫਾਈ ਦਿੱਤੀਗੀ ਆਪਣੀ ਸਰ ਉਹਨਾਂ ਨਾਲ ਫਿਲਹਾਲ ਮੇਰੀ ਕੋਈ ਗੱਲ ਨਹੀਂ ਹੋਈ ਜੀ ਕਿਉਂਕਿ ਮੇਰਾ ਪੀਜੀਏ ਮੇਰੇ ਮਤਲਬ ਪਹਿਲਾਂ ਦਾ ਇੱਕ ਦਿਨ ਛੱਡ ਕੇ ਚੱਕਰ ਲੱਗਦਾ ਸੀਗਾ ਤਾਂ ਹੁਣ ਮਤਲਬ ਉਹਨਾਂ ਨੇ ਇੱਕ ਇੱਕ ਮਹੀਨੇ ਬਾਅਦ ਬੁਲਾ ਰਹੇ ਆ ਜੀ ਤਾਂ ਹਲੇ ਮੈਂ ਜਾਣ ਦੀ ਕੰਡੀਸ਼ਨ ਜੀ ਜਾਂ ਕਿਤੇ ਕਿਸੇ ਨਾਲ ਗੱਲਬਾਤ ਕਰਨ ਦੀ ਚ ਨਹੀਂ ਸੀਗਾ ਜੀ ਕੀ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਿਉਂਕਿ ਚਲੋ ਹੁਣ ਜਿਹੜੀ ਚੀਜ਼ੇ ਗਵਾ ਚੁੱਕੀਆਂ ਉਹ ਤਾਂ ਨਹੀਂ ਵਾਪਸ ਆ ਸਕਦੀ ਇਨਸਾਫ ਦੀ ਮੰਗ ਜ਼ਰੂਰ ਕਰਦੇ ਹੋਵੋਗੇ ਕਿ ਨਿੱਜੀ ਹਸਪਤਾਲਾਂ ਦੇ ਵਿੱਚ بڑے ਲਿਖੇ ਡਾਕਟਰ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਇਸ ਤਰੀਕੇ ਦੇ ਨਤੀਜੇ ਸਾਹਮਣੇ ਆਉਣਗੇ ਤਾਂ ਕੀ ਕਹਿਣਾ ਸੀ ਸਰ ਮੈਂ ਇਨਸਾਫ ਇਹ ਮੰਗ ਕਰਦਾ ਜੀ ਉਸ ਬੰਦੇ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਹੈ ਹਸਪੀਟਲ ਬੰਦ ਹੋਣਾ ਚਾਹੀਦਾ ਜੀ ਤਾਂ ਵੀ ਕਿਸੇ ਹੋਰ ਪੇਸ਼ੈਂਟ ਨਾਲ ਇਹ ਘਟਨਾ ਐਵੇਂ ਦੀ ਘਟਨਾ ਨਾ ਵਾਪਰੇ ਕੁਝ ਲਗਾਤਾਰ ਇਦਾਂ ਦੇ ਮਾਮਲੇ ਨੇ ਜਿਹੇ ਹਸਪਤਾਲਾਂ ਦੀਆਂ ਅਣਗਹਿਲੀਆਂ ਦੇ ਸਾਹਮਣੇ ਆਉਂਦੇ ਰਹਿੰਦੇ ਨੇ ਪਰ 38 ਸਾਲਾ ਵਿਲਮ ਨੇ ਇਸ ਮਾਮਲੇ ਦੇ ਵਿੱਚ ਆਪਣੀ ਅੱਖ ਗਵਾਈ ਹੈ ਛੋਟੀ ਜੀ ਇੰਜੀਨੀਅਰ ਨੂੰ ਲੈ ਕੇ ਕਿ ਨੇ ਜੀ ਹਸਪਤਾਲ ਤੇ ਭਰੋਸਾ ਕਰਕੇ ਉੱਥੇ ਜਾਇਆ ਜਾਂਦਾ ਉੱਥੇ ਆਪਰੇਸ਼ਨ ਕਿਸੇ ਹੋਰ ਹੀ ਚੀਜ਼ ਦਾ ਕਰ ਦਿੱਤਾ ਜਾਂਦਾ ਯਾਨੀ ਕਿ ਉਹ ਲੋਹੇ ਦਾ ਜਿਹੜਾ ਪੀਸ ਹੁੰਦਾ ਉਹ ਅੱਖ ਦੇ ਵਿੱਚ ਹੀ ਹੁੰਦਾ ਤੇ ਅੱਖ ਦੀ ਪੁਤਲੀ ਨੂੰ ਕੱਟ ਕੇ ਉੱਥੇ ਸਿਸਿਸ ਲਗਾ ਦਿੱਤੇ ਜਾਂਦੇ ਨੇ ਯਾਨੀ ਕਿ ਉਹ ਲੋਹੇ ਦੇ ਪੀਸ ਨੂੰ ਅੰਦਰ ਹੀ ਬੰਦ ਕਰ ਦਿੱਤਾ ਜਾਂਦਾ ਤੇ ਇਨਫੈਕਸ਼ਨ ਵਧਣ ਤੋਂ ਬਾਅਦ ਸਮਾਂ ਲੰਘ ਜਾਂਦਾ ਕਿ ਉਸ ਜੀ ਨੂੰ ਅਸੀਂ ਦੁਬਾਰਾ ਰਿਕਵਰ ਕਰਕੇ ਠੀਕ ਕਰ ਸਕੀਏ ਤੇ ਇੱਕ ਸਰਕਾਰੀ ਪੀਜੀ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਸਕੈਨ ਦੇ ਵਿੱਚ ਇਹ ਪਾਇਆ ਜਾਂਦਾ ਕਿ ਪੀਸ ਹਲੇ ਅੰਦਰ ਹੀ ਹੈ ਜੋ ਨਿੱਜੀ ਹਸਪਤਾਲ ਦੇ ਡਾਕਟਰ ਦੇ ਵੱਲੋਂ ਇਲਾਜ ਕੀਤਾ ਗਿਆ ਸੀ ਉਹ ਬਿਲਕੁਲ ਵੀ ਸਹੀ ਨਹੀਂ ਕੀਤਾ ਗਿਆ ਸੋ ਅੱਖ ਗਵਾਣੀ ਪੈ ਜਾਂਦੀ ਹੈ ਪਰਿਵਾਰ ਦੇ ਵਿੱਚ 9 ਸਾਲਾਂ ਦਾ ਬੇਟਾ ਜੋ ਕਿ ਇੱਕ ਪਿਓ ਨੂੰ ਦਿਖਦਾ ਤੇ ਸਾਰੀ ਉਮਰ ਆਪਣੇ ਪਿਓ ਦੇ ਭਰੋਸੇ ਜ਼ਿੰਦਗੀ ਦੇ ਵਿੱਚ ਉਹ ਮਕਾਮ ਹਾਸਲ ਕਰਨ ਦੀਆਂ ਗੱਲਾਂ ਕੀਤੀਆਂ ਸੋ ਪਿਓ ਦਾ ਹੌਸਲਾ ਹੈ ਡੋਲਦਾ ਜਦੋਂ ਤਾਂ ਪੁੱਤਰ ਦੇ ਉੱਪਰ ਵੀ ਜ਼ਰੂਰ ਅਸਰ ਪੈਂਦਾ ਸੋ ਜ਼ਰੂਰ ਅੱਖ ਤਾਂ ਗਵਾ ਚੁੱਕੇ ਨੇ ਪਰ ਫਿਰ ਵੀ ਹਲੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਨਿੱਜੀ ਹਸਪਤਾਲਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ ਜਾਨੀ ਕਿ ਜਿਹੜੇ ਡਾਕਟਰ ਬਿਨਾਂ ਕਿਸੇ ਤਜਰਬੇ ਤੋਂ ਇਸ ਆਪਰੇਸ਼ਨ ਨੂੰ ਹੱਥ ਪਾ ਲੈਂਦੇ ਨੇ ਜੋ ਕਿ ਉਹ ਸਿਰੇ ਨਹੀਂ ਚੜ੍ਹ ਸਕਦੇ ਸੱਸੀ ਗੱਲ ਭੇਜੀ ਗੱਲ ਕਰਦੇ ਸਰ ਹਾਂਜੀ ਹਾਂਜੀ ਸੱਸੀ ਗੱਲ ਸਰ ਰੋਜ਼ਾਨਾ ਸਪਕਸ਼ ਮੰਦਗਲ ਕਰਦਾ ਹਾਂ ਤਰਨ ਟੁਕਰਾਲੋ ਹਾਂਜੀ ਜੀ ਸਰ ਮੈਂ ਕਿ ਇੱਕ ਵਿਲੀਅਮ ਨਾਮ ਦੇ ਪੇਸ਼ੈਂਟ ਦੀ ਤੁਹਾਡੇ ਡੈਲੀਗੇਸ਼ਨ ਨੇ ਉਹਦੇ ਬਾਰੇ ਇੱਕ ਬਾਈਟ ਦੇਣ ਦੀ ਜਾਂ ਜਾਣਕਾਰੀ ਦੇਣ ਦੀ ਹੈ ਕਿ ਜੀ ਉਹ ਸਰੋਤੀ ਨਾ ਮੈਡੀਕਲ ਬੋਰਡ ਬੈਠੇਗਾ ਸੀਐਮਓ ਸਾਹਿਬ ਨਾਲ ਗੱਲ ਹੋਈ ਹੋਈ ਹੈ ਸੀਐਮ ਆਫਿਸ 'ਚ ਓਕੇ ਜੀ ਮੋਸਟ ਪ੍ਰੋਬਬਲੀ ਨੈਕਸਟ ਵੀਕ ਮੈਡੀਕਲ ਬੋਰਡ ਬੈਠੇਗਾ ਓਕੇ ਠੀਕ ਹੈ ਉਹ ਮੈਡੀਕਲ ਬੋਰਡ ਡਿਸਾਈਡ ਕਰੇਗਾ ਸਰ ਕਿ ਮੇਰੇ ਤੋਂ ਸਾਡੀ ਗਲਤੀ ਹੈਗੀ ਕਿ ਨਹੀਂ ਹੈਗੀ ਜੀ ਓਕੇ ਜੀ ਇਹ ਤੁਸੀਂ ਮਿਲ ਕੇ ਆਪਾਂ ਸਾਰੇ ਮਿਲਾਂਗੇ ਇੱਥੇ ਆਪਣੇ ਬਾਰੇ ਰਿਪੋਰਟ ਤੁਸੀਂ ਸਾਰੇ ਦਿੱਤੀ ਪਈ ਹੈ ਵੀ ਮੇਰੇ ਵੱਲੋਂ ਕੀ ਮਿਸਟੇਕ ਹੋਈ ਹੈ ਜਾਂ ਕੀ ਨਹੀਂ ਹੋਈ ਕਿਉਂਕਿ ਉਹਦੇ ਵੱਲੋਂ ਕਹਿਣਾ ਹੈ ਕਿ ਪਹਿਲਾਂ ਤੁਹਾਡੇ ਕੋਲ ਹੈ ਸਾਡੇ ਵੱਲੋਂ ਤਾਂ ਸਰ 36 ਉਹ ਤਾਂ ਬਿਲਕੁਲ ਹੀ ਕੋਈ ਮਿਸਟੇਕ ਨਹੀਂ ਹੋਈ ਐਸਾ ਪਲੇਬਾਨ ਸੀ ਫਸੇ ਹੋਏ ਆ ਠੀਕ ਹੈ ਤੇ ਉਹ ਹੁਣ ਮੈਡੀਕਲ ਬੋਰਡ ਡਿਸਾਈਡ ਕਰੇਗਾ ਸਰ ਇਹ ਤਾਂ ਠੀਕ ਟੈਂਗਲ ਕੀਤਾ ਸੀ ਠੀਕ ਹੈ ਇਹ ਕੰਪਲੇਂਟ ਉਹਨਾਂ ਵੱਲੋਂ ਕੀਤੀ ਗਈ ਹੈ ਤੁਹਾਡੀ ਕਿ ਸੀਐਮਓ ਆਫਿਸ ਦੇ ਵੱਲੋਂ ਜਾਂ ਤੁਸੀਂ ਆਪਣੇ ਮੈਨੂੰ ਮੈਨੂੰ ਫੋਨ ਆਇਆ ਮੈਨੂੰ ਫੋਨ ਆਇਆ ਸੀ ਐਮਓਫਿਸ ਤੋਂ ਜੇ ਉਹਨਾਂ ਨੇ ਨਹੀਂ ਕੀਤੀ ਤਾਂ ਮੈਂ ਖੁਦ ਕਰਵਾਉਂਗਾ ਕਿਉਂਕਿ ਹੁਣ ਜਗਾ ਹੋ ਗਏ ਜੇ ਤਾਂ ਬਿਲਕੁਲ ਜੀ ਬਿਲਕੁਲ ਕਿ ਲਗਾਤਾਰ ਉਹ ਅਲੀਗੇਸ਼ਨ ਵਗੈਰਾ ਨਿਊਜ਼ ਦੇ ਵਿੱਚ ਵੀ ਆ ਰਿਹਾ ਸਾਨੂੰ ਸੀਗਾ ਅਗਰ ਤੁਸੀਂ ਆਪਣਾ ਵਰਸ਼ਨ ਦੇ ਦਿੰਦੇ ਤਾਂ ਖਬਰ ਚੱਲ ਜਾਂਦੀ ਤਾਂ ਉਸ ਆਫਸਰ ਫਰਉਣੀ ਅਸੀਂ ਮੈਨੇ ਐਕਚੁਅਲੀ ਪਤਾ ਗੱਲ ਕਿ ਆਪਾਂ ਮੀਡੀਆ ਟ੍ਰਾਇਲ ਤੇ ਨੂੰ ਡਿਸਾਈਡ ਇਨ ਕਰਾ ਪਾਵਾਂਗੇ ਇਹ ਤਾਂ ਕੋਈ ਆਈ ਵਾਲਾ ਡਾਕਟਰ ਬੈਠੇਗੇ ਉਹ ਹੀ ਦੱਸਣਗੇ ਵੀ ਗਲਤ ਹੋਇਆ ਕਿ ਨਹੀਂ ਹੋਇਆ ਜੀ ਕਿਉਂਕਿ ਉਹਨਾਂ ਵੱਲੋਂ ਤੁਹਾਡੇ ਤੇ ਕਿਹਾ ਗਿਆ ਕਿ ਤੁਸੀਂ ਬਿਨਾ ਸਕੈਨ ਵਗੈਰਾ ਕਿਤੇ ਸਿੱਧਾ ਪੁਤਲੀ ਦਾ ਜਿਹੜਾ ਸਟਿਚਸ ਲਗਾ ਕੇ ਆਪਰੇਸ਼ਨ ਕਰ ਦਿੱਤਾ ਹਾਲਾਂਕਿ ਜਿਹੜਾ ਉਹ ਸਟੋਨ ਸੀਗਾ ਯਾਨੀ ਕਿ ਲੋਹੇ ਦੀ ਜਿਹੜੀ ਪੱਤੀ ਸੀ ਉਹ ਅੰਕ ਦੇ ਵਿੱਚ ਹੀ ਰਹਿ ਗਈ ਉਹ ਸਨ ਸਭ ਫਾਲਸ ਅਲੀਗੇਸ਼ਨ ਹੈ ਉਹਨੂੰ ਸਮਝ ਨਹੀਂ ਆ ਰਹੀ ਉਹਨਾਂ ਮੈਨੂੰ ਆ ਕੇ ਮਿਲਿਆ ਬਾਅਦ ਯਾਦ ਮਤੂ ਯਾਦ ਨਵੇ ਕੀ ਗੱਲ ਹੁੰਦੀ ਅੱਖ ਚ ਇਹ ਤਾਂ ਹੈ ਨਹੀਂ ਭਾਈ ਸਾਹਿਬ ਕਿ ਲਫਾਫੇ ਚ ਬਾਹਰ ਤੋਂ ਬਾਕੀ ਕੋਈ ਚੀਜ਼ ਗੜਨੀ ਹੈ ਠੀਕ ਹੈ ਨਾ ਬਈ ਕੋਈ ਹੋਣੀ ਤਾਂ ਹੁਣ ਕੋਈ ਡਾਕਟਰ ਹੀ ਸਮਝ ਸਕਦਾ ਨਾ ਜੀ ਹਾਂ ਹਾਂ ਕਿਉਂਕਿ ਉਹ ਤੁਹਾਡੇ ਤੋਂ ਬਾਅਦ ਨਾ ਪੀਜੀਏ ਦੇ ਵਿੱਚ ਕੇ ਪੀਜੀਏ ਵੱਲੋਂ ਜਦੋਂ ਉਹਨਾਂ ਦਾ ਸਕੈਨ ਜਾਂ ਫੋਟੋ ਕਿ ਨਾ ਮੈਂ ਕੀਤਾ ਗਿਆ ਡਾ ਐਕਸਰੇ ਉਹਦਾ ਤੇ ਉਹਦੇ ਵਿੱਚ ਸਟੋਨ ਹਾਲ ਦਾ ਆਲਰੇਡੀ ਪਿਆ ਸੀਗਾ ਉਹਨਾਂ ਨੇ ਕਿਹਾ ਕਿ ਉਹ ਤਾਂ ਸਰ ਤੁਸੀਂ ਗੱਲ ਨਹੀਂ ਸਮਝ ਰਹੇ ਇਹ ਤਾਂ ਉਹਨਾਂ ਤੋਂ ਮੈਂ ਹੀ ਤਾਂ ਗੱਲ ਕਰ ਰਹੇ ਹਾਂ ਇਹ ਮੈਡੀਕਲ ਬੋਰਡ ਡਿਸਾਈਡ ਕਰੇਗਾ ਕਿ ਡਾਕਟਰ ਦੀ ਗਲਤੀ ਹੈਗੀ ਕਿ ਨਹੀਂ ਹੈਗੀ ਜੀ ओके ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਮਿਸਟੇਕ ਨਹੀਂ ਹੈ ਇਸ ਪੂਰੇ ਮਾਮਲੇ 'ਚ ਸਰ ਅਸੀਂ ਉਹਦੀ ਅੱਖ بچਾਉਣ ਦੀ ਕੋਸ਼ਿਸ਼ ਕੀਤੀ ਜਿੰਨਾ ਪੋਸਿਬਲ ਹੋ ਸਕਦਾ ਸੀਗਾ ਓਕੇ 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 ਹਾਂ ਜੀ ਜਿਹੜੀਆਂ ਤੁਹਾਡੇ ਵੱਲੋਂ ਐਂਟੀਬਾਇਓਟਿਕਸ ਦਿੱਤੀਆਂ ਗਿਆ ਸੀ ਉਹ ਇਦਾਂ ਉਹਦਾ ਇਹ ਵੀ ਕਹਿਣਾ ਹੈ ਕਿ ਐਂਟੀਬਾਇਓਟਿਕਸ ਨਾਲ ਉਲਟਾ ਮਲਕੀ ਮੇਰਾ ਕੰਮ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਅੱਖ ਦੂਜੀ ਹੀ ਰਾਤ ਜ਼ਿਆਦਾ ਖਰਾਬ ਹੋ ਗਈ ਕਿਉਂਕਿ ਉਹਦੇ ਕੋਲ ਕੁਝ ਫੋਟੋਗ੍ਰਾਫਸ ਹੈਗੀਆਂ ਨੇ ਉਹ ਅੱਖ ਦੀਆਂ ਸਰ ਮੈਡੀਕਲ ਬੋਰਡ ਸਭ ਕੁਝ ਡਿਸਾਈਡ ਕਰ ਲੇਗਾ ਕਿ ਮੈਨੇ ਕੁਝ ਗਲਤ ਕੀਤਾ ਹੈ ਕਿ ਨਹੀਂ ਕੀਤਾ ਉਹ ਇੱਕ ਵਾਰ ਮੈਡੀਕਲ ਬੋਰਡ ਬੈਠੰਦੋ ਜੀ ਪਤਾ ਲੱਗ ਜਾਏਗਾ ਸਭ ਨੂੰ ਵੀ ਗਲਤ ਕੀਤਾ ਕਿ ਨਹੀਂ ਕੀਤਾ ਹੈਗਾ ਓਕੇ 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 ਸਰ ਠੀਕ ਹੈ ਕਦੋਂ ਤੱਕ ਉਮੀਦ ਹੈਗੀ ਮੈਡੀਕਲ ਦੀ ਰਿਪੋਰਟ ਮੈਡੀਕਲ ਬੋਰਡ ਦੀ ਮੋਸਟ ਪ੍ਰੋਬਬਲੀ ਨੈਕਸਟ ਵੀਕ ਮੋਸਟ ਪ੍ਰੋਬਬਲੀ ਨੈਕਸਟ ਵੀਕ ਠੀਕ ਹੈ ਜੀ ਧੰਨਵਾਦ ਠੀਕ ਹੈ ਬਟ ਉਹ ਬੰਦੇ ਨੂੰ ਆ ਕੇ ਮੈਨੂੰ ਮਿਲਣਾ ਚਾਹੀਦਾ ਸੀਗਾ ਇੱਕ ਵਾਰੀ ਵੀ ਤੁਸੀਂ ਕੋ ਗਲਤ ਕੀਤਾ ਕਿ ਮੇਰੇ ਨਾਲ ਐਦਾਂ ਹੋ ਗਿਆ ਬਿੱਲੇ ਤਾਂ ਫੇਰ ਫਿਰ ਮੈਂ ਕੋਈ ਆਸਦਾ ਸੀਗਾ ਉਹਦਾ ਇਹ ਕਹਣਾ ਵੀ ਜਦੋਂ ਤੋਂ ਤੁਹਾਡੇ ਕੋਲ ਆਇਆ ਸਫਰਿੰਗ ਹੀ ਕਰ ਰਿਹਾ ਦੋ ਤੋਂ ਢਾਈ ਮਹੀਨੇ ਮੇਂ ਵੀ ਇਸ ਚੀਜ਼ ਨੂੰ ਹੋ ਚੁੱਕੇ ਹੈ ਤੇ ਕਦੀ ਪੀ ਠੀਕ ਹੈ ਤੇ ਉਹਨਾਂ ਇੱਕ ਸਟੋਨ ਆਈ ਜਿਹਨੂੰ ਆਪਾਂ ਕਹਿੰਦੇ ਡੁਪਲੀਕੇਟ ਆਈ ਉਹਨੇ ਉਹ ਪਵਾਣੀ ਹੈ ਠੀਕ ਹੈ ਤੇ ਉਹਦੇ ਕਰਕੇ ਵੀ ਹੁਣ ਨੈਕਸਟ ਦਾ ਆਪਰੇਸ਼ਨ ਹਲੇ ਇਸ ਮਹੀਨੇ ਦੇ ਵਿੱਚ ਹੋਣਾ ਹੈ ਅਗਲਾ ਕਹਿੰਦਾ ਇਹ ਸਾਰੇ ਇਹ ਸਾਰੀ ਗੰਧਾਵਣੋ ਸੀ ਸਮਝਾ ਚੁੱਕੇ ਸੀਗੇ ਸਾਰੀ ਗੱਲਾਂ ਪਹਿਲੇ ਦਿਨ ਉਹਨੂੰ ਸਮਝਾਈਏ ਮੈਂਨੇ ਓਕੇ ਵੀ ਮਲਟੀਪਲ ਸਰਜਰੀਜ਼ ਹੋਣੀਆਂ ਤੇਰੀਆਂ ਉਹਦੇ ਸਾਈਨ ਨੇ ਕੰਸੈਂਟ ਤੇ ਜਿਹੜਾ ਕੰਟੈਂਟ ਅਸੀਂ ਲੈਣਿਆ ਨਾ ਜੀ ਆਪਰੇਸ਼ਨ ਤੋਂ ਪਹਿਲਾਂ ਵੀ ਅਸੀਂ ਦਰਾਜਿਤ ਕਰਨਾ ਚੀਜ਼ ਕਰਨਾ ਹੈ ਉਸਦੇ ਉੱਪਰ ਲਿਖਿਆ ਹੋਏ ਤੇਰੀ ਮਲਟੀਪਲ ਸਰਜਰੀਜ਼ ਹੋਣੀਆਂ ਬਟ ਉਹਦਾ ਇਹ ਵੀ ਕਹਿਣਾ ਵੀ ਜਿਹੜੇ ਪੇਪਰਸ ਦੇ ਉੱਪਰ ਤੁਸੀਂ ਇੱਕ ਫਾਈਲ ਤਿਆਰ ਕੀਤੀ ਹੈ ਉੱਥੇ ਇੱਕ ਡਾਕਟਰ ਹਰਜਿੰਦਰ ਜੀ ਸੀਗੇ ਹਰਜਿੰਦਰ ਜੀ ਨੂੰ ਤੁਸੀਂ ਕਾਪੀ ਕਿ ਕਿਹਾ ਵੀ ਹਰਜਿੰਦਰ ਜੀ ઓਪਰੇਟ ਕਰਨਗੇ ਬਟ ઓਪਰੇਟ ਤੁਹਾਡੇ ਵੱਲੋਂ ਕੀਤਾ ਗਿਆ ਕਿ ਤੁਹਾਨੂੰ ਨੌਲੇਜ ਸੀਗੀ ਇਸ ਪੂਰੇ ਮਾਮਲੇ ਦੇ ਕਿਉਂਕਿ ਜਿਹੜੇ ਮੇਨ ਜਿਹੜੇ ਸਰਜਿਕਲ ਹੈਗੇ ਆ ਰੈਟੀਨਾ ਦੇ ਉਹ ਹਰਜਿੰਦਰ ਸਿੰਘ ਜੀ ਹੈਗੇ ਆ। ਸਿਰੋ ਰੈਟੀਨਾ ਦਾ ਜਿਹੜਾ ਕੰਮ ਹੈ ਉਹ ਸੈਕੰਡ ਹੋਣਾ ਸੀਗਾ ਬਸ ਤੇ ਜਿਹੜੀ ਅੱਖ ਮੰਨ ਮੰਨ ਥੋੜੀ ਪਤਲੀ ਹੈ। ਹੂੰ ਠੀਕ ਹੈ ਪੁਤਲੀ ਤੇ ਕਿ ਕਿ ਚੋਪਣਾ ਚਿੱਟਾ ਬੋਰਚਾ ਨਾ ਗਿਆ ਅੱਖ ਦਾ ਹੂੰ ਉਹ ਫੱਟੀ ਵੀ ਆ ਸਾਰੀ ਹੂੰ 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 ਠੀਕ ਹੈ ਤੁਸੀਂ ਇੰਨੇ ਕਿ ਚਲੋ ਵੀ ਅੱਧੀ ਅੱਖ ਫੱਟੀ ਵੀ ਚੀਰੀ ਹੋਈ ਹੈ ਕਿਸੇ ਨੇ ਇੰਜਰੀ ਨੇ ਤੁਸੀਂ ਤੁਸੀਂ ਉਸ ਨੂੰ ਸਿਲਾਂਗੇ ਨਹੀਂ ਹਾਂ ਤੁਸੀਂ ਪੁਤਲੀ ਨੂੰ ਸਿਲਤਾ ਜੀ ਠੀਕ ਹੈ ਉਸ ਤੋਂ ਬਾਅਦ ਉਸ ਨੂੰ ਸਿਲਾਂਗੇ ਨਹੀਂ ਪਿੱਛੋਂ ਕਿਵੇਂ ਚੀਜ਼ ਨਿਕਲੂਗੀ ਜੀ ਉਹ ਬਟ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਸੀਤਾ ਤੇ ਡਾਕਟਰਸ ਨੇ ਕਿਹਾ ਕਿ ਜਦੋਂ ਉਸੀ ਪੁਤਲੀ ਨੂੰ ਸੀਤਾ ਉਸ ਤੋਂ ਉਹਨਾਂ ਅੰਦਰ ਉਲਟਾ ਪੈਕ ਹੋ ਗਿਆ ਉਹਦੇ ਨਾਲ ਹੋਰ ਕੰਮ ਖਰਾਬ ਹੋ ਗਿਆ ਸਰ ਉਹ ਦੇਖੋ ਇਹ ਤਾਂ ਗੱਲ ਤੋਂ ਮੈਂ ਕਹਿ ਰਹਾ ਨਾ ਜੀ ਤਾਂ ਆਪਾਂ ਸਪੈਕੂਲੇਸ਼ਨ ਕਰ ਰਹੇ ਆ ਪੀਜੀਏ ਵਾਲੇ ਡਾਕਟਰ ਇਹਦਾ ਕਹਿ ਨਹੀਂ ਸਕਦੇ ਠੀਕ ਹੈ ਪੀਜੀਏ ਵਾਲੇ ਡਾਕਟਰਸ ਨੇ ਜਿੰਨੀ ਮੈਨੂੰ ਨੌਲੇਜ ਹੈ ਇਹਨੂੰ ਇਹੀ ਕਿਹਾ ਵੀ ਡਾਕਟਰ ਦੀ ਕੋਈ ਗਲਤੀ ਨਹੀਂ ਹੈਗੀ ਇਹ ਇੰਜਰੀ ਇੰਨੀ ਸਿਵੀਅਰ ਸੀਗੀ ਵੀ ਕੁਝ ਕਰ ਨਹੀਂ ਚਾਹਦੇ ਹੈਗੇ ਦਾ ਇਸ ਚੀਜ਼ ਦਾ ਕੀ ਕਹਿਣਾ ਚਾਹੋਗੇ ਉਹ ਫਾਈਲ ਦੇ ਉੱਪਰ ਹਰਸ਼ਿੰਦਰ ਸਰ ਨੂੰ ਕਿਸੀ ਟਿਕ ਕੀਤਾ ਹੋਇਆ ਤੇ ਆਪਰੇਟ ਤੁਸੀਂ ਆਪ ਕਰਤਾ ਕੀ ਕਾਰਨ ਕੀ ਉਸ ਸਮੇਂ ਜਿਹੜੇ ਐਕਸਪਰਟ ਸੀ ਹਰਸ਼ਿੰਦਰ ਡਾਕਟਰ ਉਹ ਹੈ ਨਹੀਂ ਸੀ ਮੌਕੇ ਤੇ ਮੌਜੂਦ ਸਰ ਤੁਸੀਂ ਪਤਾ ਹੈ ਮੇਰੀ ਐਕਸਪਰਟੀ ਕੀ ਹੈ ਜੀ ਹਾਂਜੀ ਮੈਂ ਇਹਨਾਂ ਦਾ ਪਾਸ ਆਊਟ ਹਾਂ ਜੀ ਬਿਲਕੁਲ ਹਾਂ ਤੁਸੀਂ ਬੋਰਡ ਲੈਵਲ ਆਇਆ ਪਿਆ ਬਿਲਕੁਲ ਠੀਕ ਹੈ ਤੁਸੀਂ ਮਤਲਬ ਐਕਸਪਰਟੀ ਦਾ ਦਾਅਵਾ ਕਰੀਂ ਸਰ ਜੀ ਐਕਸਪਰਟ ਹੈਗੇ ਕਿ ਨਹੀਂ ਹੈਗੇ ਜੀ ਨਹੀਂ ਮੈਂ ਨਾ ਸਿਰਫ ਫਾਈਲ ਦੇ ਉੱਪਰ ਉਹ ਆਪ ਜਿਹੜਾ ਇਨੀਗੇਸ਼ਨ ਕਰਾ ਵੀ ਫਾਈਲ ਦੇ ਉੱਪਰ ਜਿਹੜਾ ਹਰਸ਼ਿੰਦਰ ਜੀ ਨੂੰ ਮਾਰਕ ਕੀਤਾ ਸੀ ኦਪਰੇਟ ਵੀ ਤੁਸੀਂ ਕੀਤਾ ਇਹਦੇ ਵਿਸਤਾਰ ਨਹੀਂ ਕੋਈ ਹੋਣੀ ਸਰ ਸਰ ਆਪਾਂ ਪਤਾ ਗੱਲ ਕੀ ਹੈ ਜੀ ਆਪਾਂ ਗੱਲ ਨਾ ਉਹੀ ਗੱਲ ਆ ਗਈ ਹੁਣ ਆਪਾਂ ਸਪੈਕੂਲੇਸ਼ਨ ਕਰੀ ਜਾਂਦੇ ਤੁਸੀਂ ਵਨ ਸਾਈਡਿਡ ਆਪਾਂ ਗੱਲਾਂ ਸੁਣ ਰਹੇ ਹੈਗੇ ਆ ਮੈਨੂੰ ਐਕਚੁਅਲੀ ਮੈਂ ਨਾ ਹਜੇ ਕੋਈ ਵੀ ਸਟੇਟਮੈਂਟ ਦੇਣਾ ਨਹੀਂ ਚਾਹਦਾ ਜਾਇਦਾ ਇਸ ਕੋ ਸਾਨੂੰ ਪੇਸ਼ੈਂਟਾਂ ਨੂੰ ਵੇਚਦੀ ਹੈ ਤੁਸੀਂ ਤੁਸੀਂ ਵੇਟ ਕਰ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਡਾਕਟਰ ਦੀ ਕਮੇਟੀ ਬੈਠੀਗੀ ਉਦੋਂ ਕੋ ਡਿਸੀਜਨ ਆਏਗਾ ਉਹਦੇ ਹਿਸਾਬ ਚੱਲੇਗਾ ਹੈ ਨਾ ਸਰ ਮੈਂ ਤੁਹਾਨੂੰ ਅਗਲੇ ਦਿਨ ਹੀ ਪਾ ਪ੍ਰੈਸ ਕਾਨਫਰੰਸ ਕਰਾਂਗੇ ਜੀ ਅਗਲੇ ਦਿਨ ਠੀਕ ਹੈ ਸਰ ਥੈਂਕ ਯੂ ਜੀ ਠੀਕ ਹੈ ਆਪਾਂ ਤੁਸੀਂ ਖੁਦ ਡਿਸਾਈਡ ਕਰਨਾ ਵੀ ਕਿਤੇ ਮਤਲਬ ਕੋਈ ਡਾਕਟਰ ਚਾਹੇਗਾ ਤੁਹਾਨੂੰ ਲੱਗਦਾ ਕਿ ਕੋਈ ਡਾਕਟਰ ਚਾਹੇਗਾ ਤਾਂ ਪੇਸ਼ੈਂਟ ਖਰਾਬ ਹੋ ਗਈ ਜੀ ਠੀਕ ਹੈ ਰੋਸ਼ਾ ਸੌਂਕ ਯੂ ਜੀ ਓਕੇ ਅੰਤ